ਇੱਥੇ ਨਾ ਆਪਣੇ ਦੇਸ਼ ਵਿੱਚ ਆਪਣੇ ਪੰਜਾਬ ਵਿੱਚ ਇਹ ਰਿਵਾਜ ਰਿਹਾ ਪਿਛਲੇ 50 ਸਾਲਾਂ ਦਾ ਲੋਹ ਤੇ ਪਾਉਣਾ ਫਿਰ ਜਿਹੜਾ ਪੈਸਾ ਹੁੰਦਾ ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ ਇਹ ਰਿਵਾਜ ਹੈ ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ ਇਲੀਗਲ ਕਲੋਨੀਆ ਇਲੀਗਲ ਬਿਲਡਿੰਗਾਂ ਜਿਹੜਾ ਆ ਕੇ ਆ ਕੇ ਸੈਟਿੰਗ ਪਾ ਲ ਤੁਸੀਂ ਚੰਡੀਗੜ੍ਹ ਦੇਖੋ ਬਣਿਆ ਹੋਇਆ ਨੇ ਇੱਕ ਸਰਤਾ ਦੇ ਵਿੱਚ ਬਣਿਆ ਹੋਇਆ ਉੱਥੇ ਕੋਈ ਸਿਸਟਮ ਤੇ ਹੈ ਹੀ ਹੈ ਲਾਗੂ ਹੈ ਇਹ ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਧਰ ਜਾਣਾ ਹਲੇ ਸਾਲ 3 ਹੋਏ ਨੇ ਇੱਕ 70 ਸਾਲ ਦਾ ਸਿਸਟਮ ਹੈ ਇੱਕ 3 ਸਾਲ ਦੀ ਸਰਕਾਰ ਹੈ ਉਹ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹ ਹੋ ਜੂਗਾ ਜੇ ਲੋਕ ਇਹ ਸਾਰੇ ਤਾਂ ਮਾਰੇ ਤਾਂ ਹੁਣ ਹੋ ਰਿਹਾ ਨਾ ਇਹ ਤਾਂ ਪ੍ਰੈਜ਼ੀਡੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ 75 ਟਿਕਾ ਲੈ ਲਈ ਕਿਵੇਂ ਕਵਰ ਕਰਾਂਗੇ ਆਪਾਂ ਹਾਂਜੀ ਇਹ ਤਾਂ 이슈 ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠਿੱਕੇ ਲੈ ਜ ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ ਮੈਂ ਪ੍ਰੈਜ਼ੀਡੈਂਟ ਸਰਕਾਰ ਦੀ ਗੱਲ ਕਰ ਰਿਹਾ ਹਾਂਜੀ ਜੋ ਟੈਂਡਰਿੰਗ ਹੋਈ ਹੈ ਇੱਕ ਬੰਦੇ ਨੇ ਠਿੱਕੇ ਲੈ ਲਏ 64% ਲਿਸਟ ਠਿੱਕੇ ਲੈ ਕਿਵੇਂ ਕੰਮ ਕਰੂੰਗੀ ਮੈਂ ਪਿਛਲੀ ਕੀ ਸਾਡੀ ਸਰਕਾਰ ਕੀ ਕਰੀ ਠਿੱਕੇ ਦੇਣ ਦੇ ਪ੍ਰਤੀ ਇਸ ਤਰ੍ਹਾਂ ਜਦੋਂ ਕੰਮੇ ਨਹੀਂ ਵਰਕ ਹੋ ਰਿਹਾ ਸਹੀ ਨਹੀਂ ਹੋ ਰਿਹਾ ਲੋਕ ਚੀਕਾ ਮਾਰਦੇ ਨਹੀਂ ਇਹ ਸਰਕਾਰ ਨਹੀਂ ਦਿੰਦੀ ਨਹੀਂ ਟੈਂਡਰਿੰਗ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ ਨਹੀਂ ਟੈਂਡਰਿੰਗ ਨਗਰ ਕਾਉਂਸਲ ਤੁਹਾਡੀ ਦੀ ਨੇ ਤੁਸੀਂ ਉਹਦੇ ਕੋਲ ਮੈਂ ਜੀ ਨਹੀਂ ਜੀ ਨਗਰ ਕਾਉਂਸਲ ਜਿਹੜੀ ਹੈਗੀ ਐ ਇਸ ਟਾਈਮ ਇਥੇ ਅਕਾਲੀ ਦਲ ਦੀ ਹੈ ਅਕਾਲੀ ਦਲ ਸਰਕਾਰ ਤੁਹਾਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਹੈ ਠੀਕ ਮਾਣਾ ਮੋਟਾ ਕਿਤੇ ਉਹਨੂੰ ਦੁਖਦੀ ਨੂੰ ਸਾਹ ਆਉਂਦਾ ਹੈ ਯੋ ਸਾਬ ਜੇ ਤੁਹਾਨੂੰ ਯੋ ਸਾਬ ਅੱਗੇ ਆਓ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਖਰੜਾ ਕਮੇਟੀ ਦੇ ਠੇਕੇ ਨੇ ਹੁਣੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਹੈ ਕੀ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ ਪਤਾ ਨਹੀਂ ਜੇ ਤੁਸੀਂ ਰਿਕਾਰਡਸ ਦੇਖੋ ਨਾ ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇਹਨੇ ਠੇਕੇ ਪਿਛਲੀ ਵਾਰ ਵੀ ਮੀਟਿੰਗ 'ਚ ਵੀ ਗੱਲ ਹੋਈ ਸੀ ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਇਹਨਾਂ ਨੂੰ ਬਲੈਕਲਿਸਟ ਕਰ ਦਿਓ ਕਿਹਾ ਕਿ ਨਹੀਂ ਮੈਂ ਹਾਂ ਹਾਂ 블랙리스트 ਦੇ ਕਿ ਜਿਹੜੇ ਆਨਲਾਈਨ ਆਪਣੇ ਤਾਂ ਹੁਣ ਪੈ ਨਹੀਂ ਪਰਾਂ ਦੇ ਨਾਮ ਤੇ ਕੰਟਰ ਚੱਲੀ ਜੋਂਦੋਂ ਕੁਝ ਕੋਣ ਚਾਦੋ ਤੇ ਪਰਕਟ ਰਹੇ ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਤਾ ਮੈਂ ਉਹ ਜਿਹੜੇ ਕੰਮ ਨੇ ਉਹ ਜਿਹੜੇ ਕੁਛ ਕੰਮ ਚੱਲੇ ਨਵੇਂ ਕੰਮ ਨੇ ਜਿਹੜੇ ਨਵੇਂ ਚ ਬਲੈਕਲਿਸਟ ਬੰਦੇ ਨੂੰ ਕਿਉਂ ਦੇ ਰਹੇ ਹੋ ਸਾਰੇ ਮੈਂ ਮੈਂ ਅਸੀਂ ਨਹੀਂ ਦੇ ਸਕਦੇ ਆਨਲਾਈਨ ਸਰਕਾਰੀ ਪੋਰਟਲ ਇਹ ਕੋਈ ਰਾਏ ਨਹੀਂ ਦੇ ਦੋ ਬੰਦਾ ਨਹੀਂ ਸਰਕਾਰ ਦੇ ਪੋਰਟਲ ਤੇ ਨਾ ਕੋਈ ਕਿਧਰੋਂ ਬਾਬਾ ਨਹੀਂ ਮੈਂ ਪੂਰੇ ਸਰਕਾਰ ਦੇ ਪੋਰਟਲ ਤੇ ਕਿਧਰ ਕੋਈ ਕੰਮ ਪਾ ਸਕਦਾ ਇਹ ਵਿੱਚ ਆਪਣਾ ਕੋਈ ਰੋਲ ਨਹੀਂ ਦਿੰਦਾ ਨਹੀਂ ਨਹੀਂ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਰ ਰਹੇ ਮੈਂ ਮੈਂ ਲੈਸ ਮੈਡਮ ਗੱਲ ਤਾਂ ਇਹ ਹੀ ਆ ਨੇ ਜੀ ਲੈਸ ਮੈਡਮ ਐਨਾ ਖੁੱਲ ਕੇ ਬੋਲਦੇ ਹੋਂ ਤੁਸੀਂ ਐਨਾ ਡਾਂਡਦੇ ਹੋ ਸਾਰਿਆਂ ਨੂੰ ਫਿਰ ਵੀ ਕਿਸੇ ਨੂੰ ਵੀ ਕੋਈ ਅਸਰ ਨਹੀਂ ਆਦਾ ਕੋਈ ਜਵਾਬ ਨਹੀਂ ਮਿਲਦਾ ਆਦਤ ਪੁਰਾਣੀ ਐ ਇਹ ਆਦਤ ਇਹਨਾਂ ਦੀ ਨਿਕਲ ਜਾਣੀ ਮੈਨੂੰ ਪਸਦਤ ਇਹ ਐ ਕਿ ਲਿਸਟ ਤੋਂ ਉਹਨਾਂ ਦੇ ਪਾਗਲ ਨੁਕਸਾਨ ਹੁੰਦਾ ਸੀ ਕਦੇ ਇਹਨਾਂ ਨੇ ਲਿਸਟ ਤੋਂ ਕਿਰਿਆਵਾਂ ਨੂੰ ਗਣੀ ਬੰਦ ਕੋ ਅੱਪਾ 100 ਰੁਪਏ ਦੇਣ ਨੂੰ ਫਿਰਦੇ ਆ ਉਹ 40 ਦਿਨਾਂ ਦਾ ਪੈਸਾ ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਐ ਕਾਲੀ ਜਿੱਤ ਨੂੰ ਨਗਰ ਕੌਂਸਲ ਦੀ ਪ੍ਰਧਾਨ ਕਾਲੀ ਜਿੱਤ ਹੀ ਓਕੇ ਪਰ ਹਰ ਇੱਕ ਮੀਟਿੰਗ ਦਾ ਤੁਹਾਨੂੰ ਏਜੰਡਾ ਜਾਂਦਾ ਹੈ ਹਾਂਜੀ ਤੁਸੀਂ ਮੀਟਿੰਗਾਂ ਵਿੱਚ ਨਾ ਤੁਸੀਂ ਤੁਸੀਂ ਸ਼ਾਮਲ ਹੁੰਦੇ ਹੋ ਨਾ ਤੁਹਾਡਾ ਚ ਇਰਪਾ ਲੀਡਰਸ਼ਿਪ ਜਿਹੜੀ ਐ ਐਮਐਲਏ ਦੀ ਉੱਥੇ ਯੂਨੀਅਨ ਮਤਲਬ ਮੀਟਿੰਗ ਹੋ ਰਹੀ ਹੈ ਕੁਝ ਹੱਦ ਤੱਕ ਆਈ ਨਹੀਂ ਮੈਂ ਤੇ ਐਮਸੀ ਸਹਿਬਾਨ ਖੜੇ ਆ ਮੈਂ ਤੇ ਕਿਆ ਵੀ ਖਰੜਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ ਜੇ ਤਾਂ ਅਕਾਲੀ ਦਲ ਦੇ ਹੱਕ ਚ ਬੋਲਣਾ ਹੈ ਨਹੀਂ ਨਹੀਂ ਮੇਰਾ ਸਵਾਲ ਨਹੀਂ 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 ਮੇਰਾ ਸਵਾਲ ਇਹ ਵੀ ਤੁਹਾਨੂੰ ਜਿੰਦਾ ਜਾਂਦਾ ਤੁਸੀਂ ਕਿਸੇ ਮੀਟਿੰਗ ਵਿੱਚ ਨਹੀਂ ਆ ਰਹੇ ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕੀ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ ਤੈਨੂੰ ਮੁਬਾਰਕਾਂ 150 ਕਰੋੜ ਦਾ ਪ੍ਰੋਜੈਕਟ ਕੀ ਬੇਟਾ ਤੂੰ 3 ਐਸਟੀਪੀ 35 ਕਰੋੜ ਦੇ ਵਿੱਚ ਇੱਕ ਟੁੱਟਿਆ ਜਿਹਾ ਐਸਟੀਪੀ ਸੀ 70 ਸਾਲ ਦਾ ਤੂੰ ਤਿੰਨ ਲਵਾ ਰਹੀਆਂ ਤੈਨੂੰ ਸ਼ਾਬਾਸ਼ ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ ਤੂੰ ਦੋ ਤੋਂ ਉੱਪਰ ਇੱਥੇ ਮੈਨੂੰ ਪਤਾ ਕੁਝ ਬੰਦੇ ਅ ਜ ਅਕਾਲੀ ਦਲ ਦੇ ਆਏ ਹੋਏ ਗ੍ਰੇਡ ਲਵਾ ਪਕੜ ਕਰਾਏ ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਟ ਚੜ ਕੇ ਮੇਲੇ ਮਾਰ ਰਹੇ ਸੀ ਸਾਡਾ ਤੁਸੀਂ ਪ੍ਰੈਸ ਨਾਲ ਅਕਾਲੀ ਦਲ ਨਾਲ ਅਸੀਂ ਤਾਂ ਆਪਣੀ ਗੱਲ ਕਰ ਰਹੀ ਹਾਂ ਮੈਡਮ ਤੁਸੀਂ ਇੰਨਾ ਇੰਨਾ ਖੋਲ ਕੇ ਬੋਲਦੇ ਹੋ ਇੰਨਾ ਦਬਾਂਗੋ ਕੇ ਬੋਲਦੇ ਹੋ ਤੁਸੀਂ ਸਾਰੇ ਡਰਦੇ ਮੈਂ ਇੱਕ ਮਿੰਟ ਇੱਕ ਮਿੰਟ ਸਵਾਲ ਪਾ ਲੈਂਦੀ ਮੈਂ ਕਿਸੇ ਦਾ ਡਾਂਗ ਨਹੀਂ ਮਾਰ ਸਕਦੀ ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾਂ ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ ਮੈਂ ਸੱਚ ਬੋਲੂਗੀ ਬੋਲਦੀ ਰਹੂਗੀ ਸੱਚ ਤੇ ਪਹਿਰਾ ਦੇਣਾ ਮੇਰਾ ਫਰਜ ਹੈ ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ ਹੈ ਇਹਨਾਂ ਨੇ ਕੀ ਕੰਮ ਕਰਨਾ ਹੈ ਇਹਨਾਂ ਨੇ ਕ੍ਰਪਸ਼ਨ ਕਰਨੀ ਹੈ ਇਹਨਾਂ ਨੇ ਨਹੀਂ ਕਰਨੀ ਇਹ ਇਹ ਭੁਗਤਣਗੇ